ਲਓ ਜੀ, ਮੱਕੀ ਅੱਜ ਆਪਣੀ ਸਤਾਰਾਂ ਅਠਾਰਾਂ ਦਿਨਾਂ ਦੀ ਹੋ ਗਈ ਤੇ ਆਪਾਂ ਮੱਕੀ ਨੂੰ ਪਾਣੀ ਲਾਈ ਜਾਂਦੇ ਹਾਂ। ਦਿਨ ਦੀ ਲਾਈਟ ਸੀ ਤੇ ਜਿਵੇਂ ਵੇਖੋ ਵੀ ਤੁਸੀਂ ਮੱਕੀ ਦਾ ਕਿਆਰਾ ਰਮਣ ਵਾਲਾ ਹੈਗਾ। ਆਪਾਂ ਬਾਹਲਾ ਵੀ ਨਹੀਂ ਭਰ ਕੇ ਲਾਉਣਾ ਤੇ ਘੱਟ ਵੀ ਨਹੀਂ ਭਰ ਕੇ ਲਾਉਣਾ, ਕਿਉਂਕਿ ਜੇ ਘੱਟ ਭਰਾਂਗੇ ਤਾਂ ਜਿਹੜੀ ਸੇਗਲ ਹੈਗੀ, ਸੇਗਲ ਕੋਲੇ ਨਹੀਂ ਉੱਪੜਨੀ ਹੈਗੀ ਮੱਕੀ ਦੇ ਓੜੇ ਦੇ। ਤੇ ਆਹ ਦੇਖੋ ਤੁਸੀਂ ਵੀ ਕਿਆਰਾ ਭਰ ਚੁੱਕਿਆ ਹੈਗਾ, ਬਿਲਕੁਲ ਨਾਰਮਲ ਪਾਣੀ ਪੈ ਚੁੱਕਿਆ ਵੀ ਜ਼ਿਆਦਾ ਵੀ ਨਹੀਂ ਭਰਨਾ, ਦਿਹਾੜਾਂ 'ਤੇ ਵੀ ਨਹੀਂ ਆਪਾਂ ਪਾਣੀ ਚੜਾਉਣਾ ਹੈਗਾ। ਤੇ ਆ ਜਾਓ, ਪਹਿਲਾਂ ਆਪਾਂ ਕਿਆਰੇ ਨੂੰ ਇਹਨੂੰ ਬੰਦ ਕਰਦੇ ਹਾਂ। ਪਹਿਲਾਂ ਜਿਹੜੀ ਵੀਡੀਓ ਪਾਈ ਸੀ ਆ, ਇਸ ਤਰ੍ਹਾਂ ਜਿਹੜੇ ਢੱਕਣ ਲਾਏ ਸੀਗੇ ਪਾਈਪਾਂ ਲਾ ਕੇ, ਉਹ ਸ਼ੁਰੂਆਤ ਵਿੱਚ ਪਹਿਲੀ ਵੀਡੀਓ ਵਿੱਚ ਨਾ ਦੇਖੋ ਤੁਸੀਂ ਵੀ, ਨਾ ਤਾਂ ਕਹੀ ਚੱਕਣ ਦੀ ਲੋੜ ਹੈ, ਬੜੇ ਆਰਾਮ ਨਾਲ ਹੀ ਢੱਕਣ ਬੰਦ ਹੋ ਜਾਂਦਾ ਹੈਗਾ। ਤੇ ਇੱਧਰ ਜਿਹੜਾ ਕਿਆਰਾ ਤੁਸੀਂ ਵੇਖ ਰਹੇ ਹੋ, ਇਹ 'ਚ ਹਜੇ ਟਾਈਮ ਪਊਗਾ, ਘੱਟ ਹੈ ਪਾਣੀ। ਤੇ ਇਸ ਤੋਂ ਪਹਿਲਾਂ ਜੇ ਆਪਾਂ ਸਪਰੇਅ ਦੀ ਗੱਲ ਕਰੀਏ, ਮੱਕੀ ਵੀ ਆਪਾਂ ਕੋਲੇ ਜਾ ਕੇ ਵਿਖਾਉਂਦੇ ਤੁਹਾਨੂੰ। ਵੇਖੋ ਤੁਸੀਂ, ਮੱਕੀ ਸਤਾਰਾਂ ਅਠਾਰਾਂ ਦਿਨਾਂ ਦੀ ਬਹੁਤ ਵਧੀਆ ਹੋ ਚੁੱਕੀ ਹੈ, ਗਿੱਠ ਗਿੱਠ ਤੋਂ ਵੱਡੀ ਹੋ ਚੁੱਕੀ ਹੈ ਮੱਕੀ। ਤੁਸੀਂ ਦੇਖੋ ਵੀ ਗਿੱਠ ਗਿੱਠ ਤੋਂ ਵੱਡੀ ਹੋ ਗਈ, ਓੜੇ ਬਹੁਤ ਵਧੀਆ ਦੀਂਹਦੇ ਨੇ। ਤੇ ਆਪਾਂ ਜਿਹੜੀ ਵੀਡੀਓ ਵੀ ਵੀਡੀਓ ਲਗਭਗ ਦੁਪਹਿਰ ਦੇ ਦੋ ਵਜੇ ਬਣਾ ਰਹੇ ਹਾਂ ਤੇ ਤੁਹਾਨੂੰ ਮੱਕੀ ਕਲੀਅਰ ਨਜ਼ਰ ਆਉਂਦੀ ਹੋਊਗੀ। ਇੱਕ ਸਪਰੇਅ ਆਪਾਂ ਇਹਦੇ 'ਤੇ ਕਰ ਚੁੱਕੇ ਹਾਂ ਸੁੰਡੀ ਵਾਲੀ, ਕਿਉਂਕਿ ਜਿਹੜੀ ਸ਼ੁਰੂਆਤ ਵਿੱਚ ਸੁੰਡੀ ਥੋੜ੍ਹੀ ਘਾਣੀ ਸ਼ੁਰੂਆਤ ਜੀ ਸੀਗੀ ਸੁੰਡੀ ਦੀ, ਤੇ ਇਸ ਕਰਕੇ ਆਪਾਂ ਨੂੰ ਸੁੰਡੀ ਵਾਲੀ ਸਪਰੇਅ ਤੇ ਕਰਨੀ ਪਈ ਇੱਕ। ਤੇ ਇਸ ਤੋਂ ਬਾਅਦ ਆਪਾਂ ਪਾਣੀ ਲਾਉਣ ਤੋਂ ਬਾਅਦ ਇਹ 'ਤੇ ਯੂਰੀਆ ਦੀ ਇੱਕ ਕਿਸ਼ਤ ਪਾਵਾਂਗੇ, ਲਗਭਗ ਪੈਂਤੀ ਤੋਂ ਚਾਲੀ ਕਿੱਲੋ ਕਿੱਲੇ ਦੀ ਆਪਾਂ ਯੂਰੀਆ ਪਾਵਾਂਗੇ ਇਹਦੇ 'ਚ ਘੱਟੋ ਘੱਟ, ਕਿਉਂਕਿ ਪਾਣੀ ਲੱਗਣ ਤੋਂ ਬਾਅਦ ਥੋੜ੍ਹੀ ਜਿਹੀ ਪੀਲੀ ਪੈਣ ਲੱਗ ਜਾਂਦੀ ਹੈ ਮੱਕੀ, ਤੇ ਇਸ ਕਰਕੇ ਆਪਾਂ ਨੂੰ ਯੂਰੀਆ ਰੇ ਦੂਜੇ ਜਾਂ ਤੀਜੇ ਦਿਨ ਪਾਉਣੀ ਪਊਗੀ ਜਦੋਂ ਇਹ ਪੈਰ ਝੱਲਣ ਲੱਗ ਗਿਆ। ਅੱਜ ਜਿਵੇਂ ਹੁਣ ਮੰਨ ਕੇ ਚੱਲੋ ਅੱਜ ਪਾਣੀ ਲੱਗ ਰਿਹਾ ਹੈਗਾ, ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਤੀਜੇ ਦੂਜੇ ਤੀਜੇ ਦਿਨ ਪੈਰ ਝੱਲਣ ਲੱਗ ਜੂ ਤੇ ਆਪਾਂ ਇਹਦੇ ਵਿੱਚ ਯੂਰੀਆ ਰੇਹ ਪਾਵਾਂਗੇ। ਸਭ ਤੋਂ ਵੱਡੀ ਗੱਲ ਜਿਹੜੀ ਯੂਰੀਆ ਰੇਹ ਪਾਉਣੀ ਆਪਾਂ, ਇਹਦੇ ਇਕੱਲੇ ਓੜਿਆਂ ਦੇ ਵਿੱਚ ਵਿੱਚ ਹੀ ਛਿੱਟਾ ਦੇਣਾ ਆਪਾਂ। ਆਹ ਜਿਹੜੀਆਂ ਪਾਣੀ ਵਾਲੀਆਂ ਪਲਾਟੀਆਂ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਹੀ ਆਪਾਂ ਛਿੱਟਾ ਦੇਣਾ ਗਾ।
ਜੇ ਆਪਾਂ ਸਿੱਧਾ ਦੂਸਰੇ ਲੋਟ ਛਿੱਟਾ ਦੇਵਾਂਗੇ, ਜਿਵੇਂ ਕਿਆਰੇ 'ਚ ਰੇਹ ਸਿੱਟਦੇ ਹੁੰਦੇ, ਉਸ ਲੋਟ ਇਹਦੇ ਜਿਹੜਾ ਕੋਆ ਹੁੰਦਾ ਗਾ, ਕੋਏ ਦੇ ਵਿੱਚ ਰੇਹ ਪੈ ਸਕਦੀ ਹੈ। ਰੇਹ ਪੈਣ ਦੇ ਨਾਲ ਜਿਹੜੇ ਮੱਕੀ ਦੇ ਬੂਟੇ ਨੇਗੇ, ਇਹ ਨਾ ਉੱਤੋਂ ਮੱਚ ਸਕਦੇ ਨੇ। ਆਪਾਂ ਇਹਦਾ ਐਕਸਪੈਰੀਮੈਂਟ ਕੀਤਾ ਸੀ ਪਿਛਲੀ ਵਾਰ, ਆਪਾਂ ਰੇਹ ਸਿੱਟ ਕੇ ਵੇਖੀ ਸੀ, ਜਿਵੇਂ ਆਪਾਂ ਆਮ ਕਣਕ ਝੋਨੇ ਵਿੱਚ ਪਾਉਣੇ ਆ ਉਸ ਤਰ੍ਹਾਂ ਹੀ ਸਿੱਟਤੀ ਸੀ, ਪਰ ਉਸ ਤਰ੍ਹਾਂ ਜਿਹੜਾ ਬੂਟਾ ਹੁੰਦਾ ਨਾ ਉਹ ਮੱਚ ਜਾਂਦਾ ਗਾ, ਉਹ ਗੱਲ ਜਿਹੀ ਨਹੀਂ ਬਣਦੀ ਹੈਗੀ। ਇਸ ਕਰਕੇ ਤੁਸੀਂ ਵੇਖੋ ਵੀ ਓੜਿਆਂ ਦੇ ਵਿੱਚ ਵਿੱਚ ਆਪਾਂ ਮੁੱਠੀ ਨਾਲ ਵੀ ਛਿੱਟਾ ਦੇ ਸਕਦੇ ਹਾਂ। ਅਤੇ ਇੱਕ ਉਹਦੇ ਵਾਸਤੇ ਇੱਕ ਹੋਰ ਜੁਗਾੜ ਵੀ ਹੈਗਾ ਗਾ। ਭਚੂੰਗੇ ਦੇ ਥੱਲੇ ਆਪਾਂ ਭਚੂੰਗੇ 'ਚ ਮੋਰਾ ਕੱਢ ਕੇ ਉਸ 'ਤੇ ਪੈਪ ਲਗਾ ਲੈਂਦੇ ਹਾਂ, ਅਤੇ ਆਪਾਂ ਤਾਂ ਪਾਈਪਾਂ ਨਾਲ ਹੀ ਸਿੱਟੀ ਸੀ ਮੋਰਾ ਕੱਢ ਕੇ ਭਚੂੰਗੇ ਦੇ ਵਿੱਚ। ਉਸ ਤਰ੍ਹਾਂ ਰੇਹ ਸਿੱਟਣ ਦੇ ਟਾਈਮ ਵੀ ਨਹੀਂ ਲੱਗਦਾ ਅਤੇ ਜਿਹੜੀ ਰੇਹ ਹੈ, ਰੇਹ ਦੀ ਮਾਤਰਾ ਵੀ ਬਰਾਬਰ ਪੈਂਦੀ ਹੈ ਅਤੇ ਬੰਦੇ ਨੇ ਸਿਰਫ ਤੁਰਨਾ ਹੀ ਹੁੰਦਾ ਗਾ, ਰੇਹ ਆਪਣੇ ਆਪ ਡਿੱਗੀ ਤੁਰੀ ਜਾਂਦੀ ਹੈ। ਅਤੇ ਆਹ ਵੀ ਆਪਾਂ ਇਸ ਤਰ੍ਹਾਂ ਕਿਆਰੇ ਦਾ ਢੱਕਣ ਖੋਲ੍ਹ ਲੈਣਾ ਗਾ। ਦੇਖੋ ਵੀ ਇਹ ਪਹਿਲਾਂ ਝੋਨੇ ਵੇਲੇ ਪਾਈਪਾਂ ਨੱਪੀਆਂ ਸੀ ਆਪਾਂ ਨੂੰ, ਹੁਣ ਤੱਕ ਇਹ ਬਹੁਤ ਵਧੀਆ ਕੰਮ ਦੇਈ ਜਾਂਦੀਆਂ ਨੇ ਅਤੇ ਕੰਮ ਦਿੰਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ 'ਚ ਵੀ। ਦੇਖੋ ਪਾਣੀ ਪੂਰਾ ਖਿੱਚਦੀਆਂ ਨੇ। ਇਹ ਲਗਭਗ ਦਸ ਦਸ ਕੰਮ ਕਰਮਾਂ 'ਤੇ ਆਪਾਂ ਇੱਕ ਪਾਈਪ ਨੱਪੀ ਹੋਈ ਹੈ। ਆਦੇ ਫੁੱਲ ਬਟਾ ਫੁੱਲ ਪਾਣੀ ਆਉਂਦਾ ਪਾਈਪ ਦੇ ਵਿੱਚ ਦੀ। ਅਤੇ ਇੱਧਰ ਜਿਹੜੇ ਆਪਾਂ ਮੱਥੇ ਹੈ ਮੱਕੀ ਦੇ ਮੱਥੇ ਆਪਾਂ ਵਿਹਲੇ ਛੱਡਤੇ, ਕਿਉਂਕਿ ਜੇ ਆਪਾਂ ਮੱਥਿਆਂ 'ਤੇ ਮੱਕੀ ਦੇ ਓੜੇ ਕੱਢਦੇ ਸੀ, ਉਹ ਤੁਰਨ ਦੇ ਵਿੱਚ ਬਹੁਤ ਡਿੱਕਾ ਲਾਉਂਦੇ ਨੇ। ਜਦੋਂ ਆਪਾਂ ਮੱਕੀ ਦੇ ਵਿੱਚ ਰੇਹ ਸਿੱਟਣੀ ਹੈ ਸ਼ੁਰੂਆਤ ਵਿੱਚ, ਜਿਹੜਾ ਪਾਣੀ ਤੁਰਦਾ ਹੁੰਦਾ ਗਾ ਆਪਣੇ, ਜਿਵੇਂ ਹੁਣ ਆਪਾਂ ਪਾਣੀ ਛੱਡਤਾ ਕਿਆਰੇ ਦੇ ਵਿੱਚ, ਪਾਣੀ ਤੁਰਨ ਦੇ ਵਿੱਚ ਬਹੁਤ ਵੱਡਾ ਡਿੱਕਾ ਲਾਉਂਦੇ ਨੇ, ਪਾਣੀ ਤੁਰਦਾ ਨਹੀਂ। ਅਤੇ ਜਿਹੜਾ ਪਾਣੀ ਨੇ ਇਕੱਠਾ ਹੋ ਕੇ ਕਿਆਰੇ ਦੇ ਵਿੱਚ ਇਕਸਾਰ ਪੈਣਾ ਹੁੰਦਾ ਗਾ ਵੱਟਾਂ ਦੇ ਵਿੱਚ, ਤੁਸੀਂ ਦੇਖੋ ਵੀ ਸਾਹਮਣੇ, ਉਹ ਪੈਂਦਾ ਨਹੀਂ ਜੇ ਇੱਥੇ ਮੱਥੇ ਲੱਗੇ ਹੋਣ ਮੱਕੀ ਦੇ। ਇਸ ਕਰਕੇ ਆਪਾਂ ਮੱਥੇ ਵਿਹਲੇ ਛੱਡਤੇ। ਅਤੇ ਦੇਖੋ ਤੁਸੀਂ ਇਸ ਤਰ੍ਹਾਂ ਮੂਹਰਲੀ ਪਲਾਟੀ ਭਰ ਕੇ ਕੇਰਾਂ ਅਤੇ ਇਹਦੇ ਵਿੱਚ ਪੈਣ ਲੱਗ ਜੂ। ਅਤੇ ਇਹਦੇ ਮੂਹਰੇ ਆਪਾਂ ਇੱਕ ਜਿੰਦਰੇ ਨਾਲ ਵੱਟ ਪਾਈ ਹੋਈ ਹੈ ਵੀ ਸਾਰੇ ਕਿਆਰੇ ਦੇ ਵਿੱਚ ਬਰਾਬਰ ਪਾਣੀ ਪਵੇ। ਤੁਸੀਂ ਵੇਖੋ ਵੀ ਇੱਕ ਤਾਂ ਆਹ ਮੱਥਾ ਇੱਥੋਂ ਵੱਢਤਾ ਆਪਾਂ, ਇੱਧਰਲੀ ਸਾਈਡ ਮੱਥਾ ਵੱਢਤਾ ਆਪਾਂ, ਇੱਕ ਆਪਾਂ ਇਹਦੇ ਪਰਲੀ ਸਾਈਡ ਮੱਥਾ ਵੱਢਿਆ ਹੋਇਆ ਹੈਗਾ, ਵੱਟ ਵੱਢੀ ਹੋਈ ਉੱਥੋਂ, ਬਾਕੀ ਸਾਰੀ ਆਹ ਵੱਟ ਬੰਦ ਕੀਤੀ ਹੋਈ ਹੈ। ਇੱਧਰੋਂ ਪਾਣੀ ਇੱਧਰ ਆ ਜਾਂਦਾ ਅਤੇ ਉੱਧਰਲੀ ਸਾਈਡ ਤੋਂ ਪਾਣੀ ਇੱਧਰ ਆ ਕੇ ਬਿਲਕੁਲ ਬਰਾਬਰ ਪਾਣੀ ਪੈਂਦਾ ਕਿਆਰੇ ਦੇ ਵਿੱਚ।
ਤੇ ਇਹਦੇ ਵਿੱਚ ਆਪਾਂ ਦੋ ਪਾਈਪਾਂ ਨੱਪੀਆਂ ਹੋਈਆਂ ਨੇ, ਕਿਉਂਕਿ ਇਹ ਝੋਨੇ ਵੇਲੇ ਕਈ ਵਾਰ ਇੱਕ ਦੋ ਪਾਈਪਾਂ ਦੀ ਜ਼ਰੂਰਤ ਹੁੰਦੀ ਹੈ ਆਪਾਂ ਨੂੰ, ਤੇ ਇੱਕ ਕਿਆਰੇ ਦੇ ਵਿੱਚ ਦੋ ਪਾਈਪਾਂ ਯਾਨੀ ਕਿ ਦੋ ਨੱਕੇ ਆ ਜਾਂਦੇ ਨੇ, ਇੱਕ ਦੋ ਪਾਈਪਾਂ ਵਾਲਾ, ਇੱਕ ਕੈਰੀ ਪਾਈਪ ਵਾਲਾ ਇੱਕ। ਆਪਣੇ ਦੋ ਕਿਆਰੇ ਭਰ ਚੁੱਕੇ ਨੇ ਤੇ ਕਿਆਰੇ ਰਮਣ 'ਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਥੋੜ੍ਹੇ ਟਾਈਮ ਦੇ ਵਿੱਚ ਕਿਆਰੇ ਭਰ ਜਾਂਦੇ ਆ। ਵਿੱਚ ਕਈ ਮੇਰੇ ਵੀਰ ਕਹਿੰਦੇ ਸੀਗੇ ਵੀ ਪਾਣੀ ਦੀ ਬਰਬਾਦੀ ਹੈ ਮੱਕੀ ਦੇ ਅਚਾਰ 'ਚ, ਪਾਣੀ ਦੀ ਬਹੁਤ ਜ਼ਿਆਦਾ ਬਰਬਾਦੀ ਹੁੰਦੀ ਹੈਗੀ। ਇਹਦੇ 'ਚ ਪਾਣੀ ਦੀ ਬਰਬਾਦੀ ਨਹੀਂ ਹੁੰਦੀ ਜੀ, ਇਹਦੇ 'ਚ ਪਾਣੀ ਦੀ ਬਚਤ ਹੁੰਦੀ ਹੈ, ਕਿਉਂਕਿ ਆਪਾਂ ਜੋ ਵੀ ਫਸਲ ਕਰਨੀ ਹੈ ਆਪਾਂ ਸਿਰਫ ਜਿਹੜੀਆਂ ਖਾਲੀਆਂ ਨੇ ਵਿਚਾਲੇ ਖਾਲੇ ਪਾਏ ਹੋਏ ਨੇ ਉਹਨਾਂ ਦੇ ਵਿੱਚ ਹੀ ਪਾਣੀ ਫੇਰਿਆ ਹੋਇਆ ਗਾ, ਨਾ ਕਿ ਦੜਾਂ ਦੇ ਉੱਤੇ। ਅਤੇ ਜਿਹੜਾ ਕਿਆਰਾ ਆਪਣਾ ਜੇ ਆਪਾਂ ਸਾਰਾ ਕਿਆਰਾ ਲਾਵਾਂਗੇ ਤਾਂ ਘੱਟੋ ਘੱਟ ਢਾਈ ਤਿੰਨ ਘੰਟਿਆਂ ਦੇ ਵਿੱਚ ਰਮੂਗਾ, ਪਰ ਇਹ ਕਿਆਰੇ ਦੇ ਵਿੱਚ ਲਗਭਗ ਪੱਚੀ ਤੋਂ ਤੀਹ ਮਿੰਟ ਮਸਾਂ ਹੀ ਪੈਂਦੇ ਨੇ। ਪੱਚੀ ਤੋਂ ਤੀਹ ਮਿੰਟਾਂ ਦੇ ਵਿੱਚ ਫੁੱਲ ਬਟਾ ਫੁੱਲ ਭਰ ਜਾਂਦਾ। ਤੁਸੀਂ ਵੇਖੋ ਵੀ ਆਹ ਕਿਆਰਾ ਵੀ ਬਹੁਤ ਵਧੀਆ ਭਰ ਚੁੱਕਿਆ, ਲਗਭਗ ਇਹ 'ਚ ਪੱਚੀ ਕੁ ਮਿੰਟ ਪੈਂਦੇ ਨੂੰ ਹੋਏ ਨੇ। ਅਤੇ ਇਸ ਤਰ੍ਹਾਂ ਤੁਸੀਂ ਜ਼ਿਆਦਾ ਪਾਣੀ ਭਰ ਕੇ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਕਿਉਂਕਿ ਆਪਾਂ ਨੂੰ ਸਿਰਫ ਸਲਾਬ ਦੀ ਜ਼ਰੂਰਤ ਹੈ ਮੱਕੀ ਦੇ ਬੂਟਿਆਂ ਨੂੰ, ਅਤੇ ਸਿਰਫ ਆਪਾਂ ਸਲਾਬ ਹੀ ਕਰਨੀ ਹੈ। ਜੇ ਆਪਾਂ ਜ਼ਿਆਦਾ ਭਰ ਕੇ ਲਾਵਾਂਗੇ ਜਿਹੜੀ ਮੱਕੀ ਹੈ, ਮੱਕੀ ਵੀ ਨਾਲੇ ਤਾਂ ਪੀਲੀ ਪੈ ਜੂਗੀ। ਆਹ ਦੇਖੋ ਤੁਸੀਂ ਅੱਜ ਸਤਾਰਾਂ ਅਠਾਰਾਂ ਦਿਨਾਂ ਦੀ ਮੱਕੀ ਹੈ ਅਤੇ ਇਹਨੂੰ ਆਪਾਂ ਲਗਭਗ ਤੀਜਾ ਪਾਣੀ ਲਾਤਾ ਅੱਜ, ਤੀਜਾ ਪਾਣੀ ਲੱਗ ਚੁੱਕਾ ਟੋਟਲ ਬੀਜਣ ਤੋਂ ਲੈ ਕੇ ਹੁਣ ਤੱਕ ਆਪਾਂ ਤੀਜਾ ਪਾਣੀ ਲਾ ਰਹੇ ਹਾਂ ਅੱਜ। ਅਤੇ ਪਾਣੀ ਵੀ ਆਪਾਂ ਬਾਹਲੇ ਭਰ ਕੇ ਨਹੀਂ ਲਾਉਂਦੇ ਹੈਗੇ। ਅਤੇ ਬਾਕੀ ਰਹੀ ਗੱਲ ਅਚਾਰ ਦੀ, ਕਈ ਭਰਾ ਕਹਿੰਦੇ ਵੀ ਅਚਾਰ ਗਰਮ ਹੁੰਦਾ ਗਾ ਪਸ਼ੂਆਂ ਵਾਸਤੇ, ਇਹ ਚੰਗੀ ਚੀਜ਼ ਨਹੀਂ ਹੈਗੀ। ਪਰ ਆਪਾਂ ਲਾਸਟ ਈਅਰ ਤੋਂ ਸ਼ੁਰੂ ਕੀਤਾ ਸੀ ਅਚਾਰ ਪਾਉਣਾ ਅਤੇ ਅੱਜ ਤੱਕ ਆਪਣੇ ਪਸ਼ੂਆਂ ਨੂੰ ਕੋਈ ਦਿੱਕਤ ਨਹੀਂ ਆਈ। ਵਿੱਚ ਸ਼ਿਕਾਇਤ ਸੀ ਕਈ ਭਰਾਵਾਂ ਦੀ ਵੀ ਇਹ ਗਰਮ ਹੁੰਦਾ, ਪਰ ਆਪਾਂ ਨੂੰ ਅਜੇ ਤੱਕ ਇਹ ਕੋਈ ਦਿੱਕਤ ਨਹੀਂ ਆਈ ਹੈਗੀ ਇਹ ਜੀ ਗਰਮ ਵਾਲੀ, ਕਿਉਂਕਿ ਆਪਾਂ ਲਿਮਟ ਦੇ ਵਿੱਚ ਪਾਉਣਾ ਗਾ। ਆਪਾਂ ਨਾਲ ਸੰਨੀ ਰਲਾਉਣੀ ਹੈ, ਸੰਨੀ ਦੇ ਵਿੱਚ ਇਹਨੂੰ ਮਿਕਸ ਕਰਨਾ ਗਾ, ਨਾ ਕਿ ਆਪਾਂ ਇਹਨੂੰ ਇਕੱਲਾ ਪਾਉਣੇ ਆ। ਕਿਉਂਕਿ ਜੇ ਆਪਾਂ ਇਹਨੂੰ ਇਕੱਲੇ ਨੂੰ ਪਾਵਾਂਗੇ ਤਾਂ ਫਿਰ ਇਹ ਕੋਈ ਨੁਕਸ ਵਗੈਰਾ ਪਾ ਸਕਦਾ ਪਸ਼ੂਆਂ ਦੇ ਵਿੱਚ, ਪਰ ਜੇ ਆਪਾਂ ਸੰਨੀ ਦੇ ਵਿੱਚ ਰਲਾ ਕੇ ਪਾ ਰਹੇ ਹਾਂ ਇਹਨੂੰ, ਆਪਾਂ ਨੂੰ ਅੱਜ ਤੱਕ ਕੋਈ ਇਹਦੇ ਵਿੱਚ ਦੇਖਣ ਨੂੰ ਦਿੱਕਤ ਪਸ਼ੂਆਂ ਦੇ ਵਿੱਚ ਨਜ਼ਰ ਨਹੀਂ ਆਈ ਹੈਗੀ।
ਬਹੁਤ ਵਧੀਆ ਪਸ਼ੂ ਖਾਂਦੇ ਨੇ। ਪਸ਼ੂਆਂ ਨੇ ਜਿਹੜਾ ਪਿਛਲੇ ਸਾਲ ਅਚਾਰ ਪਾਇਆ ਸੀ, ਸਾਰਾ ਅਚਾਰ ਆਪਾਂ ਜੁਲਾਈ ਦੇ ਵਿੱਚ ਸ਼ੁਰੂ ਕੀਤਾ ਸੀ ਅਤੇ ਇਸ ਸਾਲ ਦੀ ਫਰਵਰੀ ਤੱਕ ਅਚਾਰ ਚੱਲਿਆ। ਲਗਭਗ ਛੇ ਤੇ ਦੋ ਅੱਠ ਮਹੀਨੇ ਅਚਾਰ ਲਗਾਤਾਰ ਚੱਲਿਆ ਗਾ ਅਤੇ ਲਗਾਤਾਰ ਅਚਾਰ ਆਪਾਂ ਸੰਨੀ ਦੇ ਵਿੱਚ ਰਲਾ ਕੇ ਪਾਉਂਦੇ ਰਹੇ ਹਾਂ। ਆਪਾਂ ਪਿਓਰ ਨਿਰਾ ਅਚਾਰ ਨਹੀਂ ਪਾਇਆ ਅਤੇ ਪਸ਼ੂਆਂ ਨੇ ਬਹੁਤ ਜ਼ਿਆਦਾ ਚਾਹ ਕੇ ਖਾਧਾ ਗਾ। ਅਤੇ ਇਸ ਤੋਂ ਬਾਅਦ ਆਪਾਂ ਇਹ 'ਤੇ ਮੇਨ ਗੌਰ ਇਹੀ ਰੱਖਣੀ ਆ ਮੱਕੀ 'ਤੇ ਵੀ ਸੁੰਡੀ ਨਾ ਪਵੇ। ਉਸ ਦੇ ਵਾਸਤੇ ਆਪਾਂ ਸਮੇਂ-ਸਮੇਂ 'ਤੇ ਨਿਗਰਾਨੀ ਕਰਨੀ ਹੈ। ਜਿਵੇਂ ਆਹ ਤੁਸੀਂ ਪੱਤਾ ਵੇਖ ਰਹੇ ਹੋਵੋਗੇ, ਇਸ ਦੇ ਵਿੱਚ ਸਿਰਫ ਜਿਹੜਾ ਮੱਛਰ ਜਿਹਾ ਗਾ, ਮੱਛਰ ਹੀ ਬੈਠਾ ਗਾ ਅਤੇ ਸੁੰਡੀ ਵਗੈਰਾ ਇਹਦੇ ਵਿੱਚ ਅਜੇ ਤੱਕ ਆਪਾਂ ਨੂੰ ਕੋਈ ਨਜ਼ਰ ਨਹੀਂ ਆ ਰਹੀ। ਅਤੇ ਆਪਾਂ ਤੁਹਾਨੂੰ ਸਮੇਂ-ਸਮੇਂ 'ਤੇ ਇਹਦੇ ਦਿਖਾਉਂਦੇ ਰਵਾਂਗੇ ਮੱਕੀ ਦਾ ਹਾਲ ਚਾਲ। ਲਗਭਗ ਅੱਜ ਸਤਾਰਾਂ ਅਠਾਰਾਂ ਦਿਨ ਹੋ ਗਏ ਬੀਜੀ ਨੂੰ, ਕਿੰਨੇ ਟਾਈਮ 'ਚ ਇਹ ਵੱਢੀ ਜਾਊਗੀ, ਕਿੰਨੇ ਟਾਈਮ 'ਚ ਇਹ ਇਹਦਾ ਅਚਾਰ ਆਪਾਂ ਮੁਕੰਮਲ ਤੌਰ 'ਤੇ ਪਾ ਦੇਣਾ। ਆਉਣ ਵਾਲੇ ਸਮੇਂ 'ਚ ਉਹਦੇ ਵੀਡੀਓ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।